ਸਤਿ ਸ਼੍ਰੀ ਅਕਾਲ ਜੀ। ਮੈਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਅੱਜ ਸਾਰੇ ਜ਼ਿਲ੍ਹਾ ਵਾਸੀਆਂ ਦੇ ਸਨਮੁਖ ਰੂਬਰੂ ਹੋ ਰਿਹਾ। ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਇਹ ਪਤਾ ਹੈ ਕਿ ਬਹੁਤ ਹੀ ਛੇਤੀ ਸਾਡੇ ਪੂਰੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਦੀ ਜਿਹੜੀ VOTING percentage ਹੈ, ਉਹ ਹਮੇਸ਼ਾ 65 ਤੋਂ 70% ਦੇ ਵਿਚਕਾਰ ਰਹੀ ਹੈ। ਇਸ ਵਾਰੀ ਮਾਨਯੋਗ ਸੀਈਓ ਸਾਹਿਬ ਪੰਜਾਬ ਵੱਲੋਂ ਇਹ ਟੀਚਾ ਦਿੱਤਾ ਗਿਆ ਹੈ ਕਿ ਇਸ ਵਾਰ VOTING percentage ਅਸੀਂ 70 ਤੋਂ ਪਾਰ ਲੈ ਕੇ ਜਾਣੀ ਹੈ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਲੋਕਾਂ ਦੀ ਵੋਟਾਂ ਨਹੀਂ ਬਣੀਆਂ, ਭਾਵੇਂ ਉਹ 18 ਸਾਲ ਦੇ ਹੁਣੇ ਹੋਏ ਹੋਣ, ਭਾਵੇਂ ਉਹ ਕਿਸੇ ਪੜ੍ਹਾਈ ਦੇ ਜਾਂ ਜੌਬ ਦੇ ਤਲਾਸ਼ ਦੇ ਵਿੱਚ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਏ ਹੋਣ, ਭਾਵੇਂ ਸਾਡੀ ਜਿਹੜੀ ਭੈਣਾਂ ਨੇ ਜਾਂ ਕੁੜੀਆਂ ਨੇ, ਉਹ ਵਿਆਹ ਕੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਈ ਹੋਣ, ਉਹਨਾਂ ਦੀ ਵੋਟਾਂ ਹਜੇ ਵੀ ਬਣਦੀਆਂ ਪਈਆਂ ਨੇ। ਤੁਸੀਂ ਆਪਣੇ ਬੂਥ ਦੇ BLO ਸਾਹਿਬ ਦੇ ਕੋਲ ਜਾ ਕੇ ਫਾਰਮ ਨੰਬਰ 6 ਭਰ ਕੇ ਆਪਣੀ ਵੋਟ ਹਜੇ ਵੀ ਬਣਵਾ ਸਕਦੇ ਹੋ। ਨਾਲ ਹੀ ਜਿਹੜੇ ਜਣੇ, ਜਿਹੜੇ ਬੱਚੇ ਪੜ੍ਹਾਈ ਦੀ ਤਲਾਸ਼ 'ਚ ਜਾਂ ਜੌਬ ਦੀ ਤਲਾਸ਼ 'ਚ ਬਾਹਰ ਚਲੇ ਗਏ ਨੇ, ਅਨਫੋਰਚੂਨੇਟਲੀ ਕਿਸੇ ਦੇ ਘਰ ਦੇ ਵਿੱਚ ਕੋਈ ਡੈਥ ਹੋਈ ਹੋਈ ਹੋਵੇ, ਤਾਂ ਤੁਸੀਂ ਆਪਣੀ ਵੋਟ ਕਟਵਾ ਵੀ ਸਕਦੇ ਹੋ। ਇਹਦੇ ਲਈ ਆਪਣੇ BLO ਸਾਹਿਬ, ਆਪਣੇ ਬੂਥ ਦੇ BLO ਸਾਹਿਬ ਦੇ ਕੋਲ ਜਾ ਕੇ ਤੁਹਾਨੂੰ ਇਹ ਬੇਨਤੀ ਕਰਨੀ ਪੈਣੀ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਵੀ ਸਾਡੇ ਬੂਥ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਠੀਕ ਕੀਤਾ ਜਾਵੇ। ਇਹ ਤਿਆਰੀ ਪਿਛਲੇ 1 ਸਾਲ ਤੋਂ ਲਗਭਗ ਚੱਲਦੀ ਪਈ ਹੈ। ਸਾਡੇ ਜਿਹੜੇ ਬਜ਼ੁਰਗ ਵੋਟਰ ਨੇ, 80 ਸਾਲ ਤੋਂ ਪਲੱਸ ਵੋਟਰ ਨੇ, ਕਈ ਵਾਰੀ ਉਹ ਵੀ ਵੋਟ ਦੇਣ ਨਹੀਂ ਜਾ ਪਾਉਂਦੇ। ਉਹਨਾਂ ਲਈ ਵੀ ਅਸੀਂ ਸਪੈਸ਼ਲ ਤਿਆਰੀ ਕੀਤੀ ਹੈ ਕਿ VOTING ਤੋਂ ਪਹਿਲਾਂ ਉਹਨਾਂ ਕੋਲ ਜਾ ਕੇ ਉਹਨਾਂ ਦੀ ਵੋਟ ਲਈ ਜਾ ਸਕੇ। ਸਿਮਿਲਰਲੀ ਜਿਹੜੇ ਸਾਡੇ ਦਿਵਿਆਂਗ ਵੋਟਰ ਨੇ, ਉਹਨਾਂ ਲਈ ਵੀ ਅਸੀਂ ਬੂਥਾਂ ਦੇ ਉੱਤੇ ਵਿਸ਼ੇਸ਼ ਪ੍ਰਬੰਧ ਕੀਤੇ ਨੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਜੋ 18 ਸਾਲ ਤੋਂ ਜ਼ਿਆਦਾ ਉਮਰ ਦੇ ਵੋਟਰ ਹੋਣਗੇ ਤੇ ਜਿਹੜੇ ਵੋਟ ਪਾ ਸਕਦੇ ਨੇ, ਯੋਗ ਹਨ, ਉਹ ਆਪਣੀ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੋਟ ਜ਼ਰੂਰ ਪਾਉਣ। ਅਸੀਂ VOTING awareness ਲਈ ਹਰ ਹਲਕੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਸੱਤ ਹਲਕਿਆਂ ਦੇ ਵਿੱਚ ਦੋ ਦੋ ਜਿਹੜੀ VOTING awareness vans ਹੈ, ਉਹ ਚਲਾ ਰੱਖੀਆਂ ਨੇ। ਜੇ ਕਿਸੇ ਨੂੰ VOTING ਬਾਰੇ ਵਧੇਰੀ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਸਾਡੀ ਹੈਲਪਲਾਈਨ ਨੰਬਰ 1950, 1950 ਤੇ ਸਿੱਧੀ ਕਾਲ ਵੀ ਕਰ ਸਕਦੇ ਹੋ। ਤੇ ਹੋਰ ਕੋਈ ਤੁਸੀਂ ਇਸ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਆਪਣੇ ਏਰੀਆ ਦੇ SDM ਸਾਹਿਬ, ਤਹਿਸੀਲਦਾਰ ਸਾਹਿਬ ਜਾਂ ਸਿੱਧਾ DC office ਦੇ ਇਲੈਕਸ਼ਨ ਸੈੱਲ ਦੇ ਵਿੱਚ ਸੰਪਰਕ ਕਰ ਸਕਦੇ ਹੋ।
ਮੈਂ ਇੱਕ ਵਾਰੀ ਫਿਰ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਇਸ ਵਾਰੀ ਜਿਹੜਾ ਸਾਡਾ ਟੀਚਾ ਹੈ ਕਿ VOTING percentage ਅਸੀਂ 70% ਤੋਂ ਪਾਰ ਲੈ ਕੇ ਜਾਣੀ ਹੈ, ਆਪਣੀ ਵੋਟ ਦੀ ਤਾਕਤ ਦਾ ਤੁਸੀਂ ਇਸਤੇਮਾਲ ਕਰਨਾ ਹੈਗਾ, ਉਹ ਜ਼ਰੂਰ ਕਰੋ, ਆਪਣੀ ਵੋਟ ਬਣਵਾਓ ਤੇ ਜਿਸ ਦਿਨ ਚੋਣ ਦੇ ਵਿੱਚ ਵੋਟਾਂ ਪਾਉਣ ਦਾ ਦਿਨ ਆਉਂਦਾ ਹੈ, ਉਸ ਦਿਨ ਆਪਣੀ ਵੋਟ ਦੀ ਤਾਕਤ ਦਾ ਇਸਤੇਮਾਲ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।